ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 590 ਤੋਂ ਲੈ ਕੇ 592 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਮਹੱਲਾ ਤੀਜਾ। ਸੁਣ ਸਿੱਖਿਆ ਸਾਧ ਨ ਆਇਓ, ਜਿਚਰ ਗੁਰਮੁਖ ਸ਼ਬਦ ਨ ਲਾਗੈ। ਸਤਿਗੁਰ ਸੇਵੀਐ ਨਾਮ ਮਨ ਵਸੈ, ਵਿੱਚੋਂ ਭ੍ਰਮ ਭਉ ਭਾਗੈ। ਜੇਹਾ ਸਤਿਗੁਰ ਨੂੰ ਜਾਣੈ ਤੇਹੋ ਹੋਵੈ, ਤਾਂ ਸੱਚ ਨਾਮ ਲਿਵ ਲਾਗੈ। ਨਾਨਕ ਨਾਮ ਮਿਲੈ ਵਡਿਆਈ, ਹਰ ਦਰ ਸੋਹਨ ਆਗੈ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਦੋਂ ਤੱਕ ਜੀਵ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੇ ਸ਼ਬਦ ਵਿੱਚ ਨਹੀਂ ਜੁੜਦਾ, ਉਦੋਂ ਤੱਕ ਸਿਰਫ ਗੁਰੂ ਦੀ ਸਿੱਖਿਆ ਸੁਣਨ ਦੇ ਨਾਲ ਹੀ ਜੀਵ ਦਾ ਪ੍ਰੇਮ ਗੁਰੂ ਦੇ ਸ਼ਬਦ ਵਿੱਚ ਨਹੀਂ ਪੈਂਦਾ। ਉਹਨੂੰ ਪ੍ਰੇਮ ਨਹੀਂ ਪੈਂਦਾ ਪਰਮੇਸ਼ਰ ਦੇ ਨਾਲ, ਨਾ ਸ਼ਬਦ ਦੇ ਨਾਲ, ਜਦੋਂ ਤੱਕ ਆਪ ਜੀਵ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੇ ਸ਼ਬਦ ਨਾਲ ਨਹੀਂ ਜੁੜਦਾ। ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਨ ਦੇ ਨਾਲ ਜੀਵ ਦੇ ਮਨ ਵਿੱਚ ਨਾਮ ਵਸ ਜਾਂਦਾ ਹੈ ਤੇ ਇਸ ਤਰ੍ਹਾਂ ਹਿਰਦੇ ਵਿੱਚੋਂ ਭ੍ਰਮ ਤੇ ਭਉ, ਸਹਸਾ ਤੇ ਡਰ ਦੋਨੇ ਖਤਮ ਹੋ ਜਾਂਦੇ ਨੇ। ਜਿਸ ਤਰ੍ਹਾਂ ਕਹਿੰਦੇ ਜੇਹਾ ਸਤਿਗੁਰ ਨੂੰ ਜਾਣੇ, ਜਿਵੇਂ ਦਾ ਜੀਵ ਸਤਿਗੁਰ ਨੂੰ ਸਮਝਦਾ ਉਸ ਤਰ੍ਹਾਂ ਦਾ ਜੀਵ ਆਪ ਹੋ ਜਾਂਦਾ। ਫਿਰ ਉਸ ਦੀ ਜਿਹੜੀ ਹੈਗੀ ਹੈ ਲਿਵ ਸੱਚੇ ਨਾਮ ਵਿੱਚ ਲੱਗ ਜਾਂਦੀ ਹੈ। ਨਾਨਕ ਜੀ ਕਹਿੰਦੇ ਨੇ ਨਾਮ ਦੇ ਨਾਲ ਜੀਵ ਨੂੰ ਵਡਿਆਈ ਮਿਲਦੀ ਆ ਤੇ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਸੁਸ਼ੋਭਿਤ ਹੁੰਦਾ ਹੈ। ਪੌੜੀ। ਗੁਰ ਸਿੱਖਾਂ ਮਨ ਹਰ ਪ੍ਰੀਤ ਹੈ, ਗੁਰ ਪੂਜਣ ਆਵੈ। ਹਰ ਨਾਮ ਵਣੰਜੈ ਰੰਗ ਸਿਉ, ਲਾਹਾ ਹਰ ਰੰਗ ਨਾਮ ਲੈ ਜਾਵੈ। ਗੁਰ ਸਿੱਖਾਂ ਕੇ ਮੁਖ ਉਜਲੇ, ਹਰ ਦਰਗਹਿ ਪਾਵੈ। ਗੁਰ ਸਤਿਗੁਰ ਬੋਹਲ ਹਰ ਨਾਮ ਕਾ, ਵਡਭਾਗੀ ਸਿੱਖ ਗੁਣ ਸਾਂਝ ਕਰਾਵੈ। ਤਿਨਾ ਗੁਰ ਸਿੱਖਾਂ ਕਉ ਹਉ ਵਾਰਿਆ, ਜੋ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜੋ ਗੁਰਸਿੱਖ ਨੇ ਉਹਨਾਂ ਦੇ ਮਨ ਵਿੱਚ ਹਰੀ ਦੇ ਨਾਲ ਪ੍ਰੇਮ ਹੈ ਤੇ ਉਹ ਗੁਰੂ ਦੀ ਸੇਵਾ ਕਰਨ ਆਉਂਦੇ ਨੇ, ਹਰੀ ਦੇ ਨਾਮ ਦਾ ਵਪਾਰ ਕਰਦੇ ਨੇ ਤੇ ਖੱਟਦੇ ਨੇ, ਹਰੀ ਦੇ ਨਾਮ ਦੀ ਪੂੰਜੀ ਦਾ ਲਾਹਾ ਖੱਟਦੇ ਨੇ। ਜੋ ਗੁਰੂ ਦੇ ਸਨਮੁਖ ਰਹਿੰਦੇ ਨੇ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਚੰਗੇ ਸਮਝੇ ਜਾਂਦੇ ਨੇ।
ਗੁਰ ਸਤਿਗੁਰ ਕਹਿੰਦੇ ਪਰਮੇਸ਼ਰ ਦੇ ਨਾਮ ਦਾ ਬੋਹਲ ਹੈ, ਉਹਦੇ ਕੋਲ ਬਹੁਤ ਖਜ਼ਾਨਾ ਭਰਿਆ ਹੋਇਆ ਹੈ। ਵਡਭਾਗੀ ਸਿੱਖ ਨੇ ਜੋ ਆ ਕੇ ਗੁਣਾਂ ਦੀ ਸਾਂਝ ਕਰਦੇ ਨੇ ਗੁਰੂ ਦੇ ਨਾਲ। ਕਿਹਦੇ ਗੁਣਾਂ ਦੀ? ਪਰਮੇਸ਼ਰ ਦੇ ਗੁਣਾਂ ਦੀ। ਨਾਨਕ ਜੀ ਕਹਿੰਦੇ ਨੇ, ਮੈਂ ਉਹਨਾਂ ਗੁਰਸਿੱਖਾਂ ਤੋਂ ਵਾਰੇ ਜਾਵਾਂ ਜੋ ਬਹਿੰਦਿਆਂ ਉੱਠਦਿਆਂ ਹਰ ਵਕਤ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ, ਚੇਤੇ 'ਚ ਵਸਾਉਂਦੇ ਨੇ। ਸ਼ਲੋਕ ਮਹੱਲਾ ਤੀਜਾ। ਨਾਨਕ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਏ। ਮਨਮੁਖ ਕਰ ਹੋਂਦੀ ਵਥ ਨ ਜਾਣਨੀ, ਅੰਧੇ ਭੌਕ ਮੋਏ ਬਿਲ ਲਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਦਾ ਨਾਮ ਬਹੁਤ ਵੱਡਾ ਖਜ਼ਾਨਾ ਹੈ, ਪਰ ਗੁਰੂ ਦੇ ਸਨਮੁਖ ਰਹਿ ਕੇ ਹੀ ਪਾਇਆ ਜਾਂਦਾ ਹੈ। ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹ ਇਸ ਨਾਮ ਦੇ ਖਜ਼ਾਨੇ ਨੂੰ ਜਿਹੜਾ ਸਾਡੇ ਹਿਰਦੇ ਵਿੱਚ ਵਸਦਾ ਹੈ, ਇਹਦੇ ਬਾਰੇ ਜਾਣਦੇ ਨਹੀਂ ਹੈਗੇ। ਫਿਰ ਕਹਿੰਦੇ ਬਸ ਮਾਇਆ ਦੇ ਪਿੱਛੇ ਲੱਗ ਕੇ ਆਪਣਾ ਜੀਵਨ ਵਿਅਰਥ ਗਵਾਉਂਦੇ ਨੇ। ਮਹੱਲਾ ਤੀਜਾ। ਕੰਚਨ ਕਾਇਆ ਨਿਰਮਲੀ, ਜੋ ਸੱਚ ਨਾਮ ਸੱਚ ਲਾਗੀ। ਨਿਰਮਲ ਜੋਤ ਨਿਰੰਜਨ ਪਾਇਆ, ਗੁਰਮੁਖ ਭ੍ਰਮ ਭਉ ਭਾਗੀ। ਨਾਨਕ ਗੁਰਮੁਖ ਸਦਾ ਸੁਖ ਪਾਵੈ, ਅਨਦਿਨ ਹਰ ਬੈਰਾਗੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜੋ ਜੀਵ ਸੱਚੇ ਦੇ ਨਾਮ ਵਿੱਚ ਲੱਗ ਗਿਆ, ਉਹਦੀ ਕਾਇਆ ਸੋਨੇ ਵਾਂਗ ਸ਼ੁੱਧ ਹੋ ਗਈ ਕਿ ਨਾਮ ਨੇ ਉਹਦਾ ਹਿਰਦਾ ਪਵਿੱਤਰ ਕਰ ਦਿੱਤਾ। ਫਿਰ ਉਸਨੇ ਨਿਰਮਲ ਜੋਤ ਨਿਰੰਜਨ ਪਾਇਆ। ਉਹ ਪਰਮੇਸ਼ਰ ਜੋ ਆਪ ਨਿਰਮਲ ਹੈ, ਜਿਹਨੂੰ ਕਿਸੇ ਤਰ੍ਹਾਂ ਦੀ ਮੈਲ ਨਹੀਂ ਲੱਗੀ ਹੋਈ, ਜੋ ਮਾਇਆ ਦੇ ਅੰਜਨ ਤੋਂ ਰਹਿਤ ਹੈ, ਗੁਰੂ ਦੇ ਸਨਮੁਖ ਰਹਿ ਕੇ ਉਸ ਜੀਵ ਨੇ ਉਸ ਪਰਮੇਸ਼ਰ ਨੂੰ ਪਾ ਲਿਆ ਤੇ ਉਹਦਾ ਡਰ ਤੇ ਭਰਮ ਖਤਮ ਹੋ ਗਿਆ। ਨਾਨਕ ਜੀ ਕਹਿੰਦੇ ਨੇ ਜੋ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਸਦਾ ਹੀ ਸੁਖੀ ਰਹਿੰਦੇ ਨੇ ਔਰ ਉਹ ਪਰਮਾਤਮਾ ਵੱਲ ਬੈਰਾਗ ਵਿੱਚ ਆ ਕੇ ਜੁੜੇ ਰਹਿੰਦੇ ਨੇ। ਪੌੜੀ। ਸੇ ਗੁਰ ਸਿੱਖ ਧੰਨ ਧੰਨ ਹੈ, ਜਿਨੀ ਗੁਰ ਉਪਦੇਸ਼ ਸੁਣਿਆ ਹਰ ਕੰਨੀ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਤਿਨ ਹਉਮੈ ਦੁਬਿਧਾ ਭੰਨੀ। ਕਹਿੰਦੇ ਗੁਰੂ ਦੇ ਸਨਮੁਖ ਰਹਿਣ ਵਾਲਾ ਉਹ ਸਿੱਖ ਧੰਨ ਹੈ ਜਿਹਨੇ ਆਪਣੇ ਕੰਨਾਂ ਰਾਹੀਂ ਗੁਰੂ ਤੋਂ ਉਪਦੇਸ਼ ਸੁਣਿਆ ਹੈ। ਉਪਦੇਸ਼ ਕੀ? ਪਰਮਾਤਮਾ ਦਾ ਨਾਮ ਜਪਣ ਦਾ। ਗੁਰੂ ਨੇ ਕਹਿੰਦੇ ਜਦੋਂ ਪਰਮੇਸ਼ਰ ਦਾ ਨਾਮ ਪੱਕਾ ਕਰਵਾ ਦਿੱਤਾ ਤਾਂ ਜੀਵ ਦੇ ਅੰਦਰੋਂ ਜਿਹੜੀ ਹਉਮੈ ਆ ਉਹ ਖਤਮ ਹੋ ਗਈ।
ਬਿਨ ਹਰਿ ਨਾਵੈ ਕੋ ਮਿੱਤਰ ਨਾਹੀ, ਵਿਚਾਰ ਡਿਠਾ ਹਰਿ ਜਨੀ। ਜਿਨ੍ਹਾਂ ਗੁਰ ਸਿੱਖਾਂ ਕੋ ਹਰਿ ਸੰਤੁਸ਼ਟ ਹੈ, ਤਿਨੀ ਸਤਿਗੁਰ ਕੀ ਗੱਲ ਮੰਨੀ। ਜੋ ਗੁਰਮੁਖ ਨਾਮ ਧਿਆਇਂਦੇ, ਤਿਨੀ ਚੜੀ ਚਵਗਣ ਵੰਨੀ। ਕਹਿੰਦੇ ਹਰੀ ਦੇ ਸੇਵਕਾਂ ਨੇ ਇਹ ਵਿਚਾਰ ਕਰਕੇ ਦੇਖ ਲਿਆ ਕਿ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਹੋਰ ਕੋਈ ਸਦਾ ਦਾ ਮਿੱਤਰ ਨਹੀਂ ਹੈ। ਪਰ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਉਹੀ ਜੀਵ ਗੁਰੂ ਦੀ ਗੱਲ ਮੰਨਦੇ ਨੇ, ਨਾਮ ਜਪਣ ਵਾਲੀ, ਜਿਨ੍ਹਾਂ ਤੇ ਪਰਮੇਸ਼ਰ ਆਪ ਪ੍ਰਸੰਨ ਹੈ। ਪਰਮੇਸ਼ਰ ਵੱਲੋਂ ਜਦੋਂ ਕਿਰਪਾ ਹੁੰਦੀ ਹੈ, ਫਿਰ ਹੀ ਜੀਵ ਗੁਰੂ ਦੇ ਨਾਲ ਮਿਲਦਾ ਤੇ ਗੁਰੂ ਦੇ ਉਪਦੇਸ਼ ਨੂੰ ਮੰਨਦਾ ਹੈ। ਜਿਹੜੇ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ ਜੀਵ, ਉਹਨਾਂ ਨੂੰ ਪਰਮੇਸ਼ਰ ਦੇ ਨਾਲ ਜੋ ਪ੍ਰੇਮ ਪੈਂਦਾ ਹੈ, ਉਹ ਸਦਾ ਵੱਧਦਾ ਹੀ ਜਾਂਦਾ ਹੈ। ਸ਼ਲੋਕ ਮਹੱਲਾ ਤੀਜਾ। ਮਨਮੁਖ ਕਾਇਰ ਕਰੂਪ ਹੈ, ਬਿਨ ਨਾਵੈ ਨਕ ਨਾਹੇ। ਅਨਦਿਨ ਧੰਦੈ ਵਿਆਪਿਆ, ਸੁਪਨੈ ਭੀ ਸੁਖ ਨਾਹੇ। ਨਾਨਕ ਗੁਰਮੁਖ ਹੋਵੈ ਤਾਂ ਉਬਰੈ, ਨਾਹਿ ਤਾਂ ਬੱਧੈ ਦੁਖ ਸਹਾਏ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਹੜੇ ਮਨਮੁਖ ਨੇ ਉਹ ਕਾਇਰ ਨੇ, ਕਮਜ਼ੋਰ ਨੇ, ਬੇਸ਼ਕਲ ਨੇ, ਬਿਨਾਂ ਨਾਮ ਤੋਂ ਜਿਸ ਤਰ੍ਹਾਂ ਨੱਕ ਵੱਢੇ ਹੁੰਦੇ ਨੇ, ਇੱਦਾਂ ਦੇ ਬਦ ਸ਼ਕਲ ਲੱਗਦੇ ਨੇ ਬਿਨਾਂ ਨਾਮ ਜਪਣ ਤੋਂ। ਜਿਸ ਨੇ ਨਾਮ ਜਪਿਆ ਉਹ ਸਦਾ ਹੀ ਸੋਹਣੇ ਚਿਹਰੇ ਵਾਲਾ। ਇਹ ਫਿਰ ਕਹਿੰਦੇ ਹਰ ਵਕਤ ਮਾਇਆ ਦੇ ਧੰਦਿਆਂ ਵਿੱਚ ਵਿਆਪੇ ਰਹਿੰਦੇ ਨੇ, ਇਹਨਾਂ ਨੂੰ ਸੁਪਨੇ ਵਿੱਚ ਵੀ ਸੁੱਖ ਨਸੀਬ ਨਹੀਂ ਹੁੰਦਾ। ਨਾਨਕ ਜੀ ਕਹਿੰਦੇ ਨੇ ਜੋ ਗੁਰੂ ਦੇ ਸਨਮੁਖ ਹੁੰਦੇ ਨੇ ਉਹਨਾਂ ਨੂੰ ਪਰਮੇਸ਼ਰ ਦਾ ਨਾਮ ਯਾਦ ਆਉਂਦਾ, ਚੇਤੇ 'ਚ ਵਸਦਾ ਤੇ ਉਹ ਸੰਸਾਰ ਸਾਗਰ ਨੂੰ ਤੈਰ ਜਾਂਦੇ ਨੇ, ਨਹੀਂ ਬਾਕੀ ਸਭ ਦੁੱਖ ਸਹਾਰਦੇ ਨੇ। ਮਹੱਲਾ ਤੀਜਾ। ਗੁਰਮੁਖ ਸਦਾ ਦਰ ਸੋਹਣੇ, ਗੁਰ ਕਾ ਸ਼ਬਦ ਕਮਾਹੇ। ਅੰਤਰ ਸਾਂਤ ਸਦਾ ਸੁਖ, ਦਰ ਸੱਚੈ ਸੋਭਾ ਪਾਹੇ। ਨਾਨਕ ਗੁਰਮੁਖ ਹਰਿ ਨਾਮ ਪਾਇਆ, ਸਹਜੇ ਸੱਚ ਸਮਾਹੇ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜੋ ਗੁਰੂ ਦੇ ਸਨਮੁਖ ਹੁੰਦੇ ਨੇ ਉਹ ਪਰਮੇਸ਼ਰ ਦੇ ਦਰ ਤੇ ਵੀ ਹਮੇਸ਼ਾ ਸੋਹਣੇ ਲੱਗਦੇ ਨੇ। ਉਹ ਗੁਰੂ ਦੇ ਸ਼ਬਦ ਦੀ ਕਮਾਈ ਕਰਦੇ ਨੇ, ਉਹਨਾਂ ਦੇ ਅੰਦਰ ਸ਼ਾਂਤੀ ਆ ਜਾਂਦੀ ਹੈ, ਸਦਾ ਸੁੱਖ ਵਿੱਚ ਰਹਿੰਦੇ ਨੇ ਤੇ ਦਰਗਾਹ ਵਿੱਚ ਸੋਭਾ ਖੱਟਦੇ ਨੇ। ਨਾਨਕ ਜੀ ਕਹਿੰਦੇ ਨੇ ਜਿਨ੍ਹਾਂ ਨੇ ਹਰੀ ਦਾ ਨਾਮ ਪ੍ਰਾਪਤ ਕਰ ਲਿਆ ਉਹ ਸਦਾ ਸਹਿਜਤਾ ਵਿੱਚ, ਆਤਮਿਕ ਅਡੋਲਤਾ ਵਿੱਚ ਟਿਕੇ ਰਹਿੰਦੇ ਨੇ।
ਪੌੜੀ। ਗੁਰਮੁਖ ਪ੍ਰਹਿਲਾਦ ਜਪ ਹਰ ਗਤ ਪਾਈ, ਗੁਰਮੁਖ ਜਨਕ ਹਰ ਨਾਮ ਲਿਵ ਲਾਈ। ਗੁਰਮੁਖ ਬਸਿਸ਼ਟ ਹਰ ਉਪਦੇਸ ਸੁਣਾਈ। ਬਿਨ ਗੁਰ ਹਰ ਨਾਮ ਨਾ ਕਿਨੈ ਪਾਇਆ ਮੇਰੇ ਭਾਈ। ਗੁਰਮੁਖ ਹਰ ਭਗਤ ਹਰ ਆਪ ਲਹਾਈ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਗੁਰਮੁਖ ਸਦਾ ਦਰ ਸੋਹਣੇ ਗੁਰ ਕਾ ਸ਼ਬਦ ਕਮਾਹੇ। ਅੰਤਰ ਸ਼ਾਂਤ ਸਦਾ ਸੁਖ ਦਰ ਸੱਚੈ ਸੋਭਾ ਪਾਹੇ। ਨਾਨਕ ਗੁਰਮੁਖ ਹਰ ਨਾਮ ਪਾਇਆ ਸਹਜੇ ਸੱਚ ਸਮਾਹੇ। ਹੁਣ ਭਗਤਾਂ ਦੀ ਸਾਰਿਆਂ ਦੀ ਲੜੀ ਗਿਣਦੇ ਨੇ। ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਪ੍ਰਹਿਲਾਦ ਭਗਤ ਨੇ ਸਭ ਤੋਂ ਉੱਚੀ ਆਤਮਿਕ ਅਵਸਥਾ ਪਾਈ, ਜਪ ਕੀਤਾ ਪਰਮਾਤਮਾ ਦਾ। ਫਿਰ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਹਰੀ ਦੇ ਨਾਮ ਨਾਲ ਲਿਵ ਲਾਈ ਰਾਜੇ ਜਨਕ ਨੇ। ਫਿਰ ਗੁਰੂ ਦੇ ਸਨਮੁਖ ਹੋ ਕੇ ਵਸਿਸ਼ਟ ਨੇ ਪਰਮੇਸ਼ਰ ਦੀ ਗੱਲ ਸੁਣਾਈ। ਕਹਿੰਦੇ ਗੁਰੂ ਤੋਂ ਬਿਨ ਗੁਰ ਹਰ ਨਾਮ ਨਾ ਕਿਨੇ ਪਾਇਆ ਮੇਰੇ ਭਾਈ। ਕਹਿੰਦੇ ਮੇਰੇ ਭਾਈ, ਇਹ ਗੱਲ ਸੁਣੋ, ਗੁਰੂ ਤੋਂ ਬਿਨਾਂ ਪਰਮੇਸ਼ਰ ਦਾ ਨਾਮ ਕਿਸੇ ਨੂੰ ਵੀ ਪ੍ਰਾਪਤ ਨਹੀਂ ਹੁੰਦਾ। ਇਸੇ ਕਰਕੇ ਆਪਾਂ ਹਰ ਵਕਤ ਜਦੋਂ ਗੱਲ ਕਰਦੇ ਹਾਂ, ਕਹਿੰਦੇ ਆ ਨਾ ਕਿ Guru Granth Sahib ji ਦੇ ਲੜ ਲੱਗੀਏ। Guru Granth Sahib ji ਤੋਂ ਬਿਨਾਂ ਨਾਮ ਨਹੀਂ ਮਿਲ ਸਕਦਾ। ਨਾਮ ਜੋ ਜਪਣਾ, ਨਾਮ ਜੋ ਦ੍ਰਿੜ ਹੋਣਾ, Guru Granth Sahib ji ਵੱਲੋਂ ਹੀ ਸਾਨੂੰ ਤਾਕੀਦ ਹੋਣੀ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। Guru Granth Sahib ji ਦੇ ਲੜ ਲੱਗਣਾ, Guru Granth Sahib ji ਦੇ ਨਾਲ ਗੱਲਾਂ ਕਰਨੀਆਂ, Guru Granth Sahib ji ਦਾ ਪਾਠ ਜੇ ਕਰ ਸਕਦੇ ਹਾਂ, ਨਹੀਂ ਤਾਂ ਸੁਣ ਸਕਦੇ ਹਾਂ। ਉਪਦੇਸ਼ ਸੁਣ ਕੇ ਉਹਨੂੰ ਮਨ 'ਚ ਵਸਾਉਣਾ, ਹਿਰਦੇ 'ਚ ਵਸਾਉਣਾ ਤੇ ਉਹਦੇ ਅਨੁਸਾਰ ਆਪਣਾ ਜੀਵਨ ਢਾਲਣਾ। ਗੁਰਮੁਖ ਹਰ ਭਗਤ ਹਰ ਆਪ ਲਹਾਈ। ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਜੋ ਭਗਤੀ ਕਰਾਉਣੀ ਹੈ, ਉਹ ਪਰਮੇਸ਼ਰ ਜੀਵ ਕੋਲੋਂ ਆਪ ਹੀ ਕਰਵਾਉਂਦਾ ਹੈ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਪ੍ਰਤੀਤ ਨ ਆਈਆ, ਸ਼ਬਦ ਨ ਲਾਗੋ ਪਾਓ। ਓਸਨੋ ਸੁਖ ਨ ਉਪਜੈ, ਭਾਵੇਂ ਸੌ ਗੇੜਾ ਆਵੋ ਜਾਓ। ਨਾਨਕ ਗੁਰਮੁਖ ਸਹਿਜ ਮਿਲੈ, ਸੱਚੇ ਸਿਉ ਲਿਵ ਲਾਓ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੂੰ ਸਤਿਗੁਰ ਤੇ ਭਰੋਸਾ ਨਹੀਂ ਹੋਇਆ, ਗੁਰੂ ਦੇ ਸ਼ਬਦ ਦੇ ਨਾਲ ਪ੍ਰੇਮ ਨਹੀਂ ਪਿਆ, ਉਸ ਨੂੰ ਕਹਿੰਦੇ ਕਦੇ ਸੁੱਖ ਨਹੀਂ ਮਿਲਦਾ, ਚਾਹੇ ਉਹ 100 ਵਾਰ ਜਨਮ ਲੈ ਕੇ ਆ ਜਾਵੇ। ਨਾਨਕ ਜੀ ਕਹਿੰਦੇ ਨੇ ਜੋ ਗੁਰੂ ਦੇ ਸਨਮੁਖ ਰਹਿੰਦੇ ਨੇ ਉਹਨਾਂ ਨੂੰ ਸਹਿਜ ਮਿਲ ਜਾਂਦਾ। ਸਹਿਜ ਵਿੱਚ ਆ ਕੇ ਉਹ ਸੱਚੇ ਦੇ ਵਿੱਚ ਲੀਨ ਹੋਏ ਰਹਿੰਦੇ ਨੇ। ਮਹੱਲਾ ਤੀਜਾ। ਏ ਮਨ ਐਸਾ ਸਤਿਗੁਰ ਖੋਜ ਲਹੋ, ਜਿਤ ਸੇਵੀਐ ਜਨਮ ਮਰਨ ਦੁਖ ਜਾਏ। ਸਹਸਾ ਮੂਲ ਨ ਹੋਵਈ, ਹਉਮੈ ਸ਼ਬਦ ਜਲਾਏ। ਕੂੜੈ ਕੀ ਪਾਲ ਵਿੱਚੋਂ ਨਿਕਲੈ, ਸੱਚ ਵਸੈ ਮਨ ਆਏ। ਅੰਤਰ ਸ਼ਾਂਤ ਮਨ ਸੁਖ ਹੋਏ, ਸੱਚ ਸੰਜਮ ਕਾਰ ਕਮਾਏ। ਨਾਨਕ ਪੂਰੈ ਕਰਮ ਸਤਿਗੁਰ ਮਿਲੈ, ਹਰਿ ਜੀਉ ਕਿਰਪਾ ਕਰੇ ਰਜਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਐਸੇ ਸਤਿਗੁਰ ਦੀ ਭਾਲ ਕਰੋ ਜਿਹਦੀ ਦੱਸੀ ਹੋਈ ਸੇਵਾ ਭਗਤੀ ਕਰਨ ਦੇ ਨਾਲ ਜਨਮ ਮਰਨ ਦਾ ਦੁੱਖ ਖਤਮ ਹੋ ਜਾਏ, ਆਵਾਗਮਨ ਦਾ ਦੁੱਖ ਖਤਮ ਹੋ ਜਾਏ। ਫਿਰ ਜੀਵ ਨੂੰ ਕਿਸੇ ਤਰ੍ਹਾਂ ਦੀ ਕੋਈ ਭਰਮ ਨਾ ਰਹੇ, ਸਹਸਾ ਨਾ ਰਹੇ, ਸ਼ਬਦ ਦੇ ਨਾਲ ਉਹਦੇ ਅੰਦਰੋਂ ਹਉਮੈ ਖਤਮ ਹੋ ਜਾਏ। ਜਿਹੜੀ ਝੂਠ ਦੀ ਦੀਵਾਰ ਹੈ ਪਰਮੇਸ਼ਰ ਦੇ ਵਿਚਕਾਰ ਤੇ ਜੀਵ ਦੇ ਵਿਚਕਾਰ, ਉਹ ਖਤਮ ਹੋ ਜਾਏ ਤੇ ਪਰਮੇਸ਼ਰ ਦਾ ਸੱਚਾ ਨਾਮ ਜੀਵ ਦੇ ਹਿਰਦੇ ਵਿੱਚ ਵਸ ਜਾਏ। ਫਿਰ ਜੀਵ ਗੁਰੂ ਦੀ ਦੱਸੀ ਹੋਈ ਸੱਚੀ ਕਾਰ ਕਮਾਉਣ, ਨਾਮ ਜਪਣ ਦੀ, ਸੰਜਮ ਵਿੱਚ ਰਹਿਣ ਤੇ ਇਹਦੇ ਨਾਲ ਉਹਨਾਂ ਦੇ ਮਨ ਵਿੱਚ ਸੁੱਖ ਤੇ ਸ਼ਾਂਤੀ ਪੈਦਾ ਹੁੰਦੀ ਹੈ। ਨਾਨਕ ਜੀ ਕਹਿੰਦੇ ਨੇ ਸਤਿਗੁਰ ਪੂਰੇ ਕਰਮ, ਜਦੋਂ ਪਰਮੇਸ਼ਰ ਦੀ ਬਖਸ਼ਿਸ਼ ਹੁੰਦੀ ਹੈ ਫਿਰ ਹੀ ਜੀਵ ਨੂੰ ਮਿਲਦਾ। ਪਰਮੇਸ਼ਰ ਦੀ ਆਪਣੀ ਰਜ਼ਾ ਦੇ ਵਿੱਚ ਤੇ ਆਪਣੀ ਬਖਸ਼ਿਸ਼ ਦੇ ਵਿੱਚ ਹੀ ਜੀਵ ਨੂੰ ਗੁਰੂ ਦਾ ਮਿਲਾਪ ਹੁੰਦਾ ਹੈ। ਪੌੜੀ। ਜਿਸ ਕੈ ਘਰ ਦੀਵਾਨ ਹਰ ਹੋਵੈ, ਤਿਸ ਕੀ ਮੁੱਠੀ ਵਿੱਚ ਜਗਤ ਸਭ ਆਇਆ। ਤਿਸ ਕੋ ਤਲਕੀ ਕਿਸੇ ਦੀ ਨਾਹੀ, ਹਰ ਦੀਵਾਨ ਸਭ ਆਣ ਪੈਰੀ ਪਾਇਆ। ਮਾਣਸਾ ਕਿਆ ਦੀਵਾਣੋ ਕੋਈ, ਨਸ ਭਜ ਨਿਕਲੈ, ਹਰ ਦੀਵਾਣੋ ਕੋਈ ਕਿੱਥੈ ਜਾਇਆ। ਸੋ ਐਸਾ ਹਰ ਦੀਵਾਨ ਵਸਿਆ, ਭਗਤਾਂ ਕੈ ਹਿਰਦੈ, ਤਿਨ ਰਹਿੰਦੇ ਖੂੰਹਦੇ ਆਣ, ਸਭ ਭਗਤਾਂ ਅੱਗੇ ਖਲਵਾਇਆ। ਹਰ ਨਾਵੈ ਕੀ ਵਡਿਆਈ ਕਰਮ ਪ੍ਰਾਪਤ ਹੋਵੈ, ਗੁਰਮੁਖ ਵਿਰਲੇ ਕਿਨੈ ਧਿਆਇਆ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਦੇ ਹਿਰਦੇ ਵਿੱਚ ਪਰਮੇਸ਼ਰ ਵਸਿਆ ਹੋਏ, ਸਾਰਾ ਜਗਤ ਉਸ ਜੀਵ ਦੀ ਮੁੱਠੀ ਵਿੱਚ ਆ ਜਾਂਦਾ। ਕਹਿੰਦੇ ਜਿਹੜੀ ਸੰਸਾਰਕ ਕਚਹਿਰੀ ਆ ਉਹਦੇ ਵਿੱਚ ਤਾਂ ਕੋਈ ਬਚ ਸਕਦਾ, ਪਰ ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਦੀ ਕਚਹਿਰੀ ਲੱਗ ਗਈ ਉਹਦੇ ਤੋਂ ਕੌਣ ਬਚ ਕੇ ਜਾ ਸਕਦਾ। ਕਹਿੰਦੇ ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਵਸ ਗਿਆ, ਪਰਮੇਸ਼ਰ ਨੇ ਸਾਰੇ ਜਗਤ ਨੂੰ ਉਹਨਾਂ ਭਗਤਾਂ ਦੇ ਅੱਗੇ ਲਿਆ ਖੜਾ ਕੀਤਾ। ਕਹਿੰਦੇ ਹਰੀ ਦੇ ਨਾਮ ਦੀ ਵਡਿਆਈ ਦੇਖੋ, ਇਹ ਪਰਮਾਤਮਾ ਦੀ ਬਖਸ਼ਿਸ਼ ਨਾਲ ਮਿਲਦੀ ਆ, ਪਰ ਮਿਲਦੀ ਉਹਨਾਂ ਨੂੰ ਆ ਜਿਨ੍ਹਾਂ ਨੇ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਨੂੰ ਧਿਆਇਆ। ਕਹਿੰਦੇ ਕੋਈ ਵਿਰਲੇ ਨੇ ਜਿਨ੍ਹਾਂ ਨਾਲ ਇਹ ਵਾਪਰਦੀਆਂ ਨੇ। ਸ਼ਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਜਗਤ ਮੂਆ, ਬਿਰਥਾ ਜਨਮ ਗਵਾਏ। ਦੂਜੈ ਪਾਏ ਅਤ ਦੁਖ ਲੱਗਾ, ਮਰ ਜੰਮੈ ਆਵੈ ਜਾਏ। ਵਿਸਟਾ ਅੰਦਰ ਵਾਸ ਹੈ, ਫਿਰ ਫਿਰ ਜੂਨੀ ਪਾਏ। ਨਾਨਕ ਬਿਨ ਨਾਵੈ ਜਮ ਮਾਰਸੀ, ਅੰਤ ਗਿਆ ਪਛੁਤਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਸਤਿਗੁਰ ਦੁਆਰਾ ਦੱਸੀ ਹੋਈ ਸੇਵਾ ਭਗਤੀ ਕਰਨ ਤੋਂ ਬਿਨਾਂ ਜੀਵ ਦਾ ਜਨਮ ਬਿਰਥਾ ਚਲੇ ਜਾਂਦਾ। ਪਰਮੇਸ਼ਰ ਨੂੰ ਛੱਡ ਕੇ ਉਹ ਦੂਜੇ ਭਾਏ ਮਾਇਆ ਦੇ ਪਦਾਰਥਾਂ ਵਿੱਚ ਲੱਗਿਆ ਰਹਿੰਦਾ, ਜਿਸ ਨਾਲ ਉਹਨੂੰ ਬਹੁਤ ਦੁੱਖ ਲੱਗਦਾ ਤੇ ਜੰਮਣ ਮਰਨ ਦਾ ਉਹਦਾ ਚੱਕਰ ਬਣਿਆ ਰਹਿੰਦਾ। ਦੁਬਾਰਾ ਦੁਬਾਰਾ ਉਹ ਜਨਮ ਲੈਂਦਾ ਹੈ, ਜੂਨੀਆਂ ਵਿੱਚ ਆਉਂਦਾ ਹੈ। ਨਾਨਕ ਜੀ ਕਹਿੰਦੇ ਨੇ ਨਾਮ ਤੋਂ ਬਿਨਾਂ, ਪਰਮੇਸ਼ਰ ਦੇ ਤੋਂ ਬਿਨਾਂ ਜਮ ਦੀ ਮਾਰ ਖਾਣੀ ਪੈਂਦੀ ਹੈ ਜੀਵ ਨੂੰ, ਫਿਰ ਅੰਤ ਵਿੱਚ ਬੜਾ ਪਛਤਾਉਂਦਾ, ਫਿਰ ਉਸ ਵਕਤ ਵਕਤ ਲੰਘ ਚੁੱਕਿਆ ਹੁੰਦਾ। ਮਹੱਲਾ ਤੀਜਾ। ਇਸ ਜਗ ਮਹਿ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਸਭ ਘਟ ਭੋਗਵੈ ਅਲਿਪਤ ਰਹੇ, ਅਲਖ ਨ ਲਖਣਾ ਜਾਈ। ਪੂਰੈ ਗੁਰ ਵੇਖਾਲਿਆ, ਸਬਦੈ ਸੋਝੀ ਪਾਈ। ਪੁਰਖੈ ਸੇਵੈ ਸੇ ਪੁਰਖ ਹੋਵੈ, ਜਿਨੀ ਹਉਮੈ ਸ਼ਬਦ ਜਲਾਈ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜਗਤ ਦੇ ਵਿੱਚ ਪੁਰਖ ਇੱਕ ਹੈ, ਪੁਰਖ ਹੈ ਪਰਮੇਸ਼ਰ, ਬਾਕੀ ਸਭ ਜੀਵ ਇਸਤਰੀਆਂ ਨੇ। ਪਰਮੇਸ਼ਰ ਕਹਿੰਦੇ ਹਰ ਇੱਕ ਘਟ ਦੇ ਵਿੱਚ ਵਿਆਪਕ ਹੈ, ਪਰ ਫਿਰ ਵੀ ਉਹਨੂੰ ਕੋਈ ਲੇਪ ਨਹੀਂ ਹੈ। ਸਭ ਘਟ ਦੇ ਵਿੱਚ ਵਿਆਪਕ ਹੈ, ਪਰ ਦ੍ਰਿਸ਼ਟੀ 'ਚ ਨਹੀਂ ਆਉਂਦਾ ਹੈ। ਅਸੀਂ ਇਹਨਾਂ ਅੱਖਾਂ ਨਾਲ ਦੇਖ ਨਹੀਂ ਸਕਦੇ, ਕਿਉਂਕਿ ਮਨ ਦੀਆਂ ਅੱਖਾਂ ਨਾਲ ਨਜ਼ਰ ਆਉਂਦਾ ਹੈ। ਜਦੋਂ ਕਹਿੰਦੇ ਪੂਰੇ ਗੁਰੂ ਨੇ ਵਿਖਾਲ ਦਿੱਤਾ ਨਾ ਪਰਮੇਸ਼ਰ, ਉਦੋਂ ਫਿਰ ਜੀਵ ਨੂੰ ਸੋਝੀ ਪੈਂਦੀ ਆ ਸ਼ਬਦ ਦੇ ਰਾਹੀਂ ਕਿ ਪਰਮੇਸ਼ਰ ਕਿਸ ਤਰ੍ਹਾਂ ਮਿਲਾਪ ਹੁੰਦਾ ਹੈ ਪਰਮੇਸ਼ਰ ਦਾ, ਕਿਸ ਤਰ੍ਹਾਂ ਮਨ ਦੀਆਂ ਅੱਖਾਂ ਨਾਲ ਪਰਮੇਸ਼ਰ ਨੂੰ ਦੇਖਿਆ ਜਾ ਸਕਦਾ ਹੈ। ਅਦ੍ਰਿਸ਼ਟ ਪਰਮੇਸ਼ਰ ਹੈ ਤੇ ਅਦ੍ਰਿਸ਼ਟ ਅੱਖਾਂ ਨਾਲ ਦੇਖਿਆ ਜਾਂਦਾ। ਜਿਹੜੇ ਕਹਿੰਦੇ ਜੀਵ, ਜਿਹੜੇ ਪੁਰਖ ਉਸ ਪਰਮੇਸ਼ਰ ਨੂੰ ਸੇਵਾ ਭਗਤੀ ਕਰਦੇ ਨੇ, ਉਹ ਉਸ ਪਰਮੇਸ਼ਰ ਦਾ ਰੂਪ ਹੋ ਜਾਂਦੇ ਨੇ। ਉਹਨਾਂ ਦੇ ਅੰਦਰੋਂ ਸ਼ਬਦ ਦੇ ਰਾਹੀਂ ਹਉਮੈ ਜਲ ਜਾਂਦੀ ਹੈ। ਤਿਸ ਕਾ ਸਰੀਕ ਕੋ ਨਹੀਂ, ਨਾ ਕੋ ਕੰਟਕ ਵੈਰਾਈ। ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਨਾ ਆਵੈ ਨਾ ਜਾਈ। ਉਹ ਪਰਮੇਸ਼ਰ ਦਾ ਕਹਿੰਦੇ ਕੋਈ ਨਾ ਦੁਸ਼ਮਣ ਆ, ਨਾ ਕੋਈ ਸ਼ਰੀਕ ਆ। ਉਹਦਾ ਰਾਜ ਸਦਾ ਦੇ ਰਹਿਣ ਵਾਲਾ ਹੈ, ਕਿਉਂਕਿ ਉਹ ਕਦੇ ਜੰਮਣ ਮਰਨ 'ਚ ਨਹੀਂ ਆਉਂਦਾ, ਉਹ ਸਦਾ ਦੇ ਰਹਿਣ ਵਾਲਾ ਹੈ, ਉਸਦਾ ਰਾਜ ਵੀ ਫਿਰ ਸਦਾ ਦੇ ਰਹਿਣ ਵਾਲਾ ਹੈ। ਅਨਦਿਨ ਸੇਵਕ ਸੇਵਾ ਕਰੇ ਹਰ ਸੱਚੇ ਕੇ ਗੁਣ ਗਾਈ। ਨਾਨਕ ਵੇਖ ਵਿਗਸਿਆ ਹਰ ਸੱਚੇ ਕੀ ਵਡਿਆਈ। ਕਹਿੰਦੇ ਜੋ ਪਰਮੇਸ਼ਰ ਦਾ ਸੇਵਕ ਬਣ ਜਾਂਦਾ, ਉਹ ਹਰ ਵਕਤ ਉਸ ਦੀ ਸਿਫਤ ਸਲਾਹ ਕਰਦਾ ਹੈ। ਨਾਨਕ ਜੀ ਕਹਿੰਦੇ ਨੇ, ਨਾਨਕ ਜੀ ਵੀ ਉਸ ਸੱਚੇ ਪਰਮੇਸ਼ਰ ਦੀ ਵਡਿਆਈ ਦੇਖ ਕੇ ਅੰਦਰੋਂ ਵਿਗਾਸ ਵਿੱਚ ਆ ਗਏ ਨੇ ਕਿ ਉਹ ਪਰਮੇਸ਼ਰ ਦੀ ਵਡਿਆਈ ਸਭ ਤੋਂ ਵੱਡੀ ਹੈ, ਸਭ ਤੋਂ ਉੱਚਾ ਪਰਮੇਸ਼ਰ। ਅਸੀਂ ਉਹਦੀ ਵਡਿਆਈ ਦਾ ਅੰਤ ਨਹੀਂ ਪਾ ਸਕਦੇ, ਪਰ ਅਸੀਂ ਵਿਗਾਸ ਵਿੱਚ ਆ ਸਕਦੇ ਹਾਂ ਉਹਦੀ ਵਡਿਆਈ ਨੂੰ ਸੁਣ ਕੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।